ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਿੱਛੇ ਟਾਈਮਜ਼ ਆਫ ਇੰਡੀਆ ਨਾਂ ਦੀ ਵੱਡੀ ਅਖਬਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਹੈਲਥ ਤੇ ਐਜੂਕੇਸ਼ਨ ਬਾਰੇ ਬਹੁਤ ਵੱਡਾ ਪ੍ਰਚਾਰ ਉਹਨਾਂ ਨੇ ਕੀਤਾ, ਦਿੱਲੀ ਮਾਡਲ ਨੂੰ ਪ੍ਰਚਾਰਿਆ ਸਾਰੀ ਦੁਨੀਆ ਦੇ ਵਿੱਚ ਤੇ ਭਾਰਤ ਦੇ ਵਿੱਚ ਖਾਸ ਤੌਰ ਤੇ, ਤੇ ਉਹਦਾ ਜਿਹੜਾ ਹੈਲਥ ਸੈਕਟਰ ਹੈ, ਉਹਦਾ ਜਿਹੜਾ ਮੈਡੀਕਲ ਢਾਂਚਾ ਹੈ ਜਿਹੜਾ ਸ- ਸਿਹਤ ਸੇਵਾਵਾਂ ਦਾ, ਉਹਦਾ ਅ, ਜਿਹੜਾ ਸਾਰਾ ਕੁਝ ਨੰਗਾ ਕੀਤਾ ਹੈ। ਉਹਦੇ ਚ ਮਾ- ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਮਲੇਰਕੋਟਲੇ ਦੇ ਇੱਕ ਵਿਅਕਤੀ ਭੀਸ਼ਮ ਕਿੰਗੂਰ ਨੇ ਅ, ਇੱਕ ਰਿਟ ਦਾ ਦਾਖਲ ਕੀਤੀ, ਪੀ I L. ਉਹਦੇ ਵਿੱਚ ਅ, ਉਹ ਸਰਕਾਰ ਦਾ ਸਾਰਾ ਇਹ ਮੰਗਿਆ ਗਿਆ ਤੇ ਚੀਫ ਸੈਕਟਰੀ ਨੇ ਉਹਦੇ 'ਚ ਐਫੀਡੈਵਿਟ ਦਿੱਤਾ ਹਾਈ ਕੋਰਟ ਦੇ ਵਿੱਚ, ਜਿਹਦੇ ਤੋਂ ਪਤਾ ਲੱਗਦਾ ਹੈ ਕਿ ਜਿਹੜੀਆਂ ਕੁੱਲ ਡਾਕਟਰਾਂ ਦੀਆਂ ਮੈਡੀਕਲ ਅਫਸਰ ਨੇ ਜਿਹੜੇ, ਉਹ ਅਠੱਤੀ ਸੌ ਅਠਤਾਲੀ ਕੁੱਲ ਪੋਸਟਾਂ ਨੇ, ਜਿਹਦੇ ਚੋਂ ਸਿਰਫ ਅਠਾਰਾਂ ਸੌ ਪਚਾਸੀ ਪਰਸੈਂਟ ਹੀ ਭਰੀਆਂ ਹੋਈਆਂ ਨੇ, ਯਾਨੀ ਉਣੰਜਾ ਪਰਸੈਂਟ ਭਰੀਆਂ ਹੋਈਆਂ ਨੇ, ਉੱਨੀ ਸੌ ਬਾਹਠ ਯਾਨੀ ਇਕਵੰਜਾ ਪਰਸੈਂਟ ਖਾਲੀ ਨੇ। ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਅੱਡ ਅੱਡ ਅ, ਅ, ਰੋਗਾਂ ਦੇ ਸਪੈਸ਼ਲਿਸਟ ਨੇ ਜਿਹੜੇ, ਉਹ ਇੱਕ ਸੌ ਅ, ਜਿਹੜੀਆਂ ਵੀਹ ਸੌ ਅਠਾਨਵੇਂ ਕੁੱਲ ਪੋਸਟਾਂ ਨੇ, ਉਹਦੇ ਚੋਂ ਗਿਆਰਾਂ ਸੌ ਅੱਠ ਹੀ ਭਰੀਆਂ ਹੋਈਆਂ ਨੇ, ਯਾਨੀ ਸੰਤਾਲੀ ਪਰਸੈਂਟ ਖਾਲੀ ਨੇ ਤੇ ਤਰਵੰਜਾ ਪਰਸੈਂਟ ਭਰੀਆਂ ਹੋਈਆਂ ਨੇ। ਜੇ ਕੁੱਲ ਪੋਸਟਾਂ ਤੋਂ ਦੋਨਾਂ ਦੀਆਂ ਜੋੜ ਲਈਏ ਤਾਂ ਜਿਹੜੀਆਂ ਉਨਾਹਠ ਸੌ ਪੰਤਾਲੀ ਚੋਂ ਉਨੱਤੀ ਸੌ ਬਵੰਜਾ ਖਾਲੀ ਨੇ, ਭਾਵ ਪੰਜਾਹ ਪਰਸੈਂਟ ਖਾਲੀ ਨੇ। ਸੋ ਇਹ ਜਿਹੜੀ ਚੀਜ਼ ਹੈ, ਅੱਗੇ ਇਹ ਹੈ ਵੀ ਇਹਨਾਂ ਨੇ ਦੋ ਹਜ਼ਾਰ ਚੌਵੀ ਚ ਡਾਕਟਰਾਂ ਦੀਆਂ ਖਾਲੀ ਪੋਸਟਾਂ ਦੇ ਮੱਦੇਨਜ਼ਰ ਚਾਰ ਸੌ ਪੋਸਟਾਂ ਦਾ ਇਸ਼ਤਿਹਾਰ ਦਿੱਤਾ ਸੀਗਾ ਵੀ ਚਾਰ ਸਾਲ ਦੇ ਗੈਪ ਤੋਂ ਬਾਅਦ ਦੋ ਸੌ ਚੁਰਾਸੀ, ਅ, ਚਾਰ ਸੌ ਪਹਿਲਾਂ ਪਹਿਲਾਂ ਜਿਹੜਾ ਜਦੋਂ ਪਹਿਲਾਂ ਹੋਈ ਸੀ ਭਰਤੀ, ਦੋ ਸੌ ਚੁਰਾਸੀ ਨੇ ਨੌਕਰੀ ਜੁਆਇਨ ਕੀਤੀ। ਉਹਨਾਂ ਚੋਂ ਵੀ ਕਈ ਥਾਂ ਕਈ ਬੰਦੇ ਜਿਹੜੇ ਆ, ਉਹ ਜਿੱਥੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ ਉੱਥੇ ਹਾਜ਼ਰ ਨਹੀਂ ਹੋਏ। ਇਸ ਤਰ੍ਹਾਂ ਨਾਲ ਇਹ ਜਿਹੜੀ ਡਾਕਟਰਾਂ ਦੀ ਖਾਲੀ ਰਹਿੰਦੀਆਂ ਪੋਸਟਾਂ ਨੇ, ਉਹ ਤਕਰੀਬਨ ਵੱਡੀ ਪੱਧਰ ਤੇ ਫਿਰ ਖਾਲੀ ਰਹਿ ਗਈਆਂ। ਅ, ਇੱਕ ਸੌ ਸੱਤਰ ਪੋਸਟਾਂ ਜਿਹੜੀਆਂ ਮੈਡੀਕਲ ਅਫਸਰਾਂ ਦੀਆਂ ਨੇ, ਉਹਦੇ ਲਈ ਅਰਜ਼ੀਆਂ ਮੰਗੀਆਂ ਗਈਆਂ ਸੀ ਤੇ ਉਹਦੇ ਤੇ ਵੀ ਸਿਰਫ ਸੱਠ ਨੇ ਹੀ ਜੁਆਇਨਿੰਗ ਕੀਤੀ ਹੈ। ਅ, ਜਿਹੜਾ ਵੱਡਾ ਕਾਰਨ ਹੈ ਉਹਦਾ ਦੱਸਿਆ ਇਹ ਜਾ ਰਿਹਾ ਹੈ ਕਿ ਡਾਕਟਰਾਂ ਦੀਆਂ, ਸਰਕਾਰੀ ਡਾ- ਡਾਕਟਰਾਂ ਦੀਆਂ ਪੰਜਾਬ ਦੇ ਵਿੱਚ ਤਨਖਾਹਾਂ ਦਾ ਕੇਂਦਰੀ ਡਾਕਟਰਾਂ ਤੇ ਹਰਿਆਣੇ ਦੇ ਡਾਕਟਰਾਂ ਨਾਲੋਂ ਤਨਖਾਹ ਦਾ ਵੱਡਾ ਫਰਕ ਹੈਗਾ, ਜਦ ਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹ ਇੱਕ ਮੈਡੀਕਲ ਅਫਸਰ ਨੂੰ ਤਰਵੰਜਾ ਹਜ਼ਾਰ ਇੱਕ ਸੌ ਰੁਪਈਆ ਦਿੰਦੀ ਹੈ, ਹਰਿਆਣਾ ਸਰਕਾਰ ਹੈ ਜਿਹੜੀ ਉਹ ਛਪੰਜਾ ਹਜ਼ਾਰ ਇੱਕ ਸੌ ਦਿੰਦੀ ਹੈ ਤੇ ਕੇਂਦਰ ਸਰਕਾਰ ਹੈ ਜਿਹੜੀ ਉਸੇ ਤਰ੍ਹਾਂ ਦੇ ਮੈਡੀਕਲ ਅਫਸਰ ਨੂੰ ਸਤਾਹਠ ਹਜ਼ਾਰ ਇੱਕ ਸੌ ਰੁਪਈਆ ਦਿੰਦੀ ਹੈ। ਜਾਣੀ ਇੱਕ ਡਾਕਟਰ ਕੇਂਦਰ ਸਰਕਾਰ ਦੇ ਡਾਕਟਰ ਨਾਲੋਂ ਪੰਜਾਬ ਦਾ ਡਾਕਟਰ ਚੌਦਾਂ ਹਜ਼ਾਰ ਰੁਪਈਆ ਘੱਟ ਤਨਖਾਹ ਲੈਂਦਾ ਹੈ, ਇੱਕੀ ਪਰਸੈਂਟ ਘੱਟ ਤਨਖਾਹ ਲੈ ਰਿਹਾ ਹੈਗਾ। ਸੋ ਇੱਕ ਤਾਂ ਇਹ, ਦੂਜਾ ਅ, ਵੈਸੇ ਜਿਹੜੀ ਟਾਈਮਜ਼ ਆਫ ਇੰਡੀਆ ਨੇ ਨਹੀਂ ਕਹੀ, ਮੇਰੀ ਆਪਣੀ ਜਾਣਕਾਰੀ ਹੈ ਵੀ ਪੰਜਾਬ ਸਾਰੇ ਦੇਸ਼ ਦੇ ਵਿੱਚ ਜਿਹੜੇ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਯੂ ਜੀ ਸੀ ਸਕੇਲਾਂ 'ਚ ਪ੍ਰੋਫੈਸਰ ਲੱਗਦੇ ਆ, ਜਿਨ੍ਹਾਂ ਨੂੰ ਅਸਿਸਟੈਂਟ ਪ੍ਰੋਫੈਸਰ ਕਹਿੰਦੇ ਆ ਅਸੀਂ, ਉਹਦਾ ਸ਼ੁਰੂਆਤ ਦੇ ਵਿੱਚ ਸਤਵੰਜਾ ਹਜ਼ਾਰ ਸੱਤ ਸੌ ਰੁਪਈਆ ਉਹਦੀ ਜਿਹੜੀ ਸਟਾਰਟਿੰਗ ਬੇਸਿਕ ਸੈਲਰੀ ਹੈ। ਸੋ ਇਹਦਾ ਮਤਲਬ ਹੈ ਵੀ ਇਹ ਡਾਕਟਰ ਇੰਨਾ ਪੜ੍ਹਨ ਲਿਖਣ ਦੇ ਬਾਵਜੂਦ ਵੀ ਇਹਨਾਂ ਨੂੰ ਪਿੱਛੇ ਰੱਖਿਆ ਗਿਆ ਤੇ ਇਹਦੇ 'ਚ ਲੋਕਾਂ 'ਚ ਕੋਈ ਉਤਸ਼ਾਹ ਨਹੀਂ ਆਉਂਦਾ। ਹੁਣ ਹਜ਼ਾਰ ਪੋਸਟਾਂ ਦੇ ਭਰਨ ਦੇ ਬਾਰੇ 'ਚ ਦਮਗਜੇ ਮਾਰੇ ਜਾ ਰਹੇ ਹੈ, ਪਰ ਲੱਗਦਾ ਹੈ ਵੀ ਜੇ ਇਹ ਸਾਰੀਆਂ ਗੱਲਾਂ ਨੂੰ ਠੰਡੇ ਦਿਮਾਗ ਨਾਲ ਸੋਚ ਕੇ, ਹਾਲਾਂਕਿ ਜਿਹੜੇ ਮੈਡੀਕਲ ਸਿੱਖਿਆ ਦੇ ਡਾਕਟਰ ਨੇ, ਜਿਹੜੇ ਆਪਣੇ ਜਿਹੜੇ ਹੈਲਥ ਮਹਿਕਮੇ ਦੇ ਜਿਹੜੇ ਮੰਤਰੀ ਨੇ, ਉਹ ਇੱਕ ਖੁਦ ਡਾਕਟਰ ਨੇ, ਉਹਨਾਂ ਨੂੰ ਇਹ ਗੱਲਾਂ ਦੇ ਉੱਤੇ ਖੁਦ ਧਿਆਨ ਦੇਣ ਦੀ ਲੋੜ ਹੈ। ਸੋ ਇਸ ਤਰ੍ਹਾਂ ਨਾਲ ਪੰਜਾਬ ਸਰਕਾਰ ਦਾ ਹੈਲਥ ਮਹਿਕਮੇ ਦੇ ਵਿੱਚ ਵਾਰੇ ਨਿਆਰੇ ਕਰਨ ਦੇ ਜਿਹੜੇ ਦਮਗਜੇ ਹੈ ਉਹ ਫੋਕੇ ਹੈ, ਉਹਨਾਂ ਦੇ ਵਿੱਚ ਕੋਈ ਦਮ ਨਹੀਂ ਹੈ। ਦੂਸਰੀ ਗੱਲ, ਇੱਕ ਹੋਰ ਖਬਰ ਆਈ ਹੈ ਵੀ ਸਰਕਾਰ ਤੋਂ ਆਰ ਟੀ ਆਈ ਦੇ ਵਿੱਚ ਪਿਛਲੇ ਪੰਜ ਸਾਲਾਂ ਦੇ ਵਿੱਚ ਜਿਹੜੇ ਇਸ਼ਤਿਹਾਰਬਾਜ਼ੀ ਹੈ ਇਹਦੇ ਤੇ ਕਿੰਨਾ ਖਰਚਾ ਕੀਤਾ ਸਰਕਾਰ ਨੇ, ਉਹ ਅੰਕੜੇ ਵੀ ਸਾਨੂੰ ਮਿਲੇ ਹੈਗੇ। ਉਹ ਅੰਕੜੇ ਜਿਹੜੇ ਦੱਸਦੇ ਆ ਵੀ ਦੋ ਹਜ਼ਾਰ ਸਤਾਰਾਂ ਅਠਾਰਾਂ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹ ਸਾਰੇ ਸਾਲ ਦੇ ਵਿੱਚ ਪੰਜ ਕਰੋੜ ਸਤੱਤਰ ਲੱਖ ਰੁਪਈਆ, ਅਠਾਰਾਂ ਉੱਨੀ ਦੇ ਵਿੱਚ ਚੌਦਾਂ ਕਰੋੜ ਚੌਵੀ ਲੱਖ ਰੁਪਈਆ, ਉੱਨੀ ਵੀਹ ਦੇ ਵਿੱਚ ਪੱਚੀ ਲੱਖ ਇਕੱਤੀ ਕਰੋੜ ਰੁਪਈਆ, ਵੀਹ ਇੱਕੀ ਦੇ ਵਿੱਚ ਛੱਬੀ ਕਰੋੜ ਸਤਾਈ ਸੱਤਰ ਲੱਖ ਰੁਪਈਆ ਤੇ ਜਿਹੜਾ ਇੱਕੀ ਬਾਈ ਹੈ ਉਹਦੇ 'ਚ ਬਵੰਜਾ ਕਰੋੜ ਰੁਪਈਆ ਖਰਚਿਆ ਗਿਆ। ਇੱਕੀ ਬਾਈ ਦੇ ਵਿੱਚ ਚਰਨਜੀਤ ਚੰਨੀ ਜੀ ਆ ਗਏ ਸੀ ਤੇ ਉਹਨਾਂ ਦੇ ਇਸ਼ਤਿਹਾਰਾਂ ਨਾਲ ਸੜਕਾਂ ਨੱਕੋ ਨੱਕ ਭਰੀਆਂ ਹੁੰਦੀਆਂ ਸੀ। ਪਰ ਹੁਣ ਅੱਗੋਂ ਬਾਈ ਤੇਈ ਜਦੋਂ ਭਗਵੰਤ ਮਾਨ ਜੀ ਆ ਗਏ, ਉਸ ਟਾਈਮ ਉਹ ਬਵੰਜਾ ਕਰੋੜ ਤੋਂ ਚੱਕ ਕੇ ਛੜੱਪਾ ਮਾਰ ਕੇ ਇੱਕ ਸਾਲ ਦੇ ਵਿੱਚ ਹੀ ਛਿਆਨਵੇਂ ਕਰੋੜ ਛਿਹੱਤਰ ਲੱਖ ਰੁਪਈਆ ਜਿਹੜਾ ਹੈ ਉਹ ਇਸ਼ਤਿਹਾਰਬਾਜ਼ੀ ਤੇ ਫੂਕਿਆ ਗਿਆ ਪੰਜਾਬ ਦੇ ਲੋਕਾਂ ਦਾ। ਅਗਲਾ ਤੇਈ ਚੌਵੀ ਦੇ ਵਿੱਚ ਫਿਰ ਹੋਰ ਟੱਪ ਗਿਆ, ਇੱਕ ਸੌ ਉਨੱਤੀ ਕਰੋੜ ਸਤਾਨਵੇਂ ਲੱਖ ਰੁਪਈਆ ਚਲਿਆ ਗਿਆ। ਤੇ ਆ ਜਿਹੜਾ ਚੌਵੀ ਪੱਚੀ ਲੰਘਿਆ ਇਹਦੇ ਤੇ ਚੁਰਾਨਵੇਂ ਕਰੋੜ ਚੁਤਾਲੀ ਲੱਖ ਰੁਪਈਆ। ਜਾਣੀ ਇਹਨਾਂ ਤਿੰਨ ਸਾਲਾਂ ਦੇ ਵਿੱਚ ਹੀ ਜਿਹੜੇ ਪਿਛਲੇ ਪੰਜ ਸਾਲ ਹੈ ਉਹਦੇ ਨਾਲੋਂ ਕਿਤੇ ਵੱਧ ਰੁਪਈਆ ਇਸ਼ਤਿਹਾਰਬਾਜ਼ੀ ਦੇ ਉੱਤੇ ਖਰਚ ਦਿੱਤਾ ਗਿਆ ਹੈ। ਸੋ ਇਹ ਸਰਕਾਰ ਹੈ ਜਿਹੜੀ, ਇਹ ਕੰਮ ਦੀ ਬਜਾਏ ਇਸ਼ਤਿਹਾਰਬਾਜ਼ੀ ਦੇ ਉੱਤੇ, ਆਪਣੀਆਂ ਫੋਟੋਆਂ ਦੇ ਉੱਤੇ, ਅਰਵਿੰਦ ਕੇਜਰੀਵਾਲ ਦੀਆਂ ਫੋਟੋਆਂ ਦੇ ਉੱਤੇ, ਉਹਨਾਂ ਤੇ ਜ਼ਿਆਦਾ ਜ਼ੋਰ ਲਾ ਰਹੀ ਹੈ, ਕੰਮ ਦੇ ਉੱਤੇ ਘੱਟ ਜ਼ੋਰ ਲਾ ਰਹੀ ਹੈ ਜਾਂ ਨਹੀਂ ਲਾ ਰਹੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਹੈ ਸ਼ਸ਼ੀ ਥਰੂਰ ਜੀ। ਆਪਣੇ ਭਾਰਤ ਸਰਕਾਰ ਨੇ ਸੱਤ ਡੈਲੀਗੇਸ਼ਨ ਅੱਡ ਅੱਡ ਦੇਸ਼ਾਂ 'ਚ ਭੇਜਿਆ ਤਾਂ ਕਿ ਭਾਰਤ ਤੇ ਪਾਕਿਸਤਾਨ ਦਾ ਪੱਖ ਆਪਰੇਸ਼ਨ ਸਿੰਦੂਰ ਬਾਰੇ ਅੱਡ ਅੱਡ ਦੁਨੀਆ ਦੇ ਲੋਕਾਂ ਨੂੰ ਦੱਸਿਆ ਜਾਵੇ। ਅਸੀਂ ਤਾਂ ਸਮਝਦੇ ਹਾਂ ਵੀ ਇਹ ਜਦੋਂ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਉਦੋਂ ਪਹਿਲਾਂ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਤਾਂ ਕਿ ਭਾਰਤ ਨੂੰ ਵੱਡੀ ਪੱਧਰ ਦੇ ਉੱਤੇ ਉਹਦੀ ਡਿਪਲੋਮੈਟਿਕ ਸਪੋਰਟ ਮਿਲਦੀ। ਚਲੋ ਦੇਰ ਆਏ ਦਰੁਸਤ ਆਏ, ਜੇ ਭੇਜਤੇ ਤਾਂ ਉਹਦੇ ਉੱਤੇ ਅਸੀਂ ਕੋਈ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦੇ।
ਅਮਰੀਕਾ ਦੇ ਵਿੱਚ ਇੱਕ ਵਫਦ ਗਿਆ ਸ਼ਸ਼ੀ ਥਰੂਰ ਜੀ, ਜਿਹੜੇ ਕਾਂਗਰਸ ਦੇ ਐਮਪੀ ਹੈ ਵੈਸੇ ਤਾਂ, ਪਰ ਬੀਜੇਪੀ ਦੇ ਨਾਲ ਬੜੀ ਨੇੜਤਾ ਰੱਖ ਰਹੇ ਅੱਜ ਕੱਲ੍ਹ, ਮੋਦੀ ਜੀ ਦੀ ਅੱਖ ਦੇ ਤਾਰੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਮਰੀਕਾ ਦੇ ਵਿੱਚ ਡੈਲੀਗੇਸ਼ਨ ਗਿਆ ਹੋਇਆ ਹੈ। ਉਸੇ ਡੈਲੀਗੇਸ਼ਨ ਦੇ ਵਿੱਚ ਸੀਪੀਐਮ ਦੇ ਜਿਹੜੇ ਰਾਜ ਸਭਾ ਮੈਂਬਰ ਨੇ ਜੌਨ ਬ੍ਰਿਟਾਸ, ਉਹ ਵੀ ਉਹਦੇ ਵਿੱਚ ਹੀ ਗਏ ਹੋਏ ਆ। ਤੇ ਕਹਿੰਦੇ ਆ ਵੀ ਵਿਆਹ 'ਚ ਬੀਅ ਦਾ ਲੇਖਾ ਪਾਉਣਾ, ਗਏ ਤੁਸੀਂ ਇਸ ਕੰਮੋਂ ਵੀ ਆਪਰੇਸ਼ਨ ਸੰਧੂਰ ਬਾਰੇ ਤੁਸੀਂ ਉੱਥੇ ਦੇ ਲੋਕਾਂ ਨੂੰ ਦੱਸੋ। ਸ਼ਸ਼ੀ ਥਰੂਰ ਜੀ ਨੂੰ ਥੋੜ੍ਹਾ ਦੌਰਾ ਪਿਆ, ਉਹਨਾਂ ਨੇ ਆਪਣੇ ਜਿਹੜਾ ਐਕਸ ਅਕਾਊਂਟ ਹੈ, ਜਿਹਨੂੰ ਟਵਿੱਟਰ ਕਹਿੰਦੇ ਰਹੇ ਹੈ, ਉਹਦੇ ਉੱਤੇ ਲਿਖਤਾ ਵੀ ਕੇਰਲਾ ਦੀ ਸਰਕਾਰ ਨੇ ਦਸ ਕਰੋੜ ਰੁਪਈਆ ਤੁਰਕੀ ਨੂੰ ਦੋ ਹਜ਼ਾਰ ਤੇਈ 'ਚ ਜਦੋਂ ਉੱਥੇ ਭੁਚਾਲ ਆਇਆ ਉਦੋਂ ਕਿਉਂ ਦਿੱਤਾ? ਅੱਗੋਂ ਜੌਨ ਬ੍ਰਿਟਾਸ ਜੀ ਨੇ ਵੀ ਜਵਾਬ ਦਿੱਤਾ ਵੀ ਉਦੋਂ ਜਿਹੜਾ ਤੁਰਕੀ ਹੈ ਉਹਦੇ ਨਾਲ ਤਾਂ ਅਜੇ ਵੀ ਭਾਰਤ ਸਰਕਾਰ ਨੇ ਕੋਈ ਸਰ ਜਿਹੜੇ ਸਰਕਾਰ ਤੋਂ ਸਰਕਾਰ ਦੇ ਸੰਬੰਧ ਹੈ ਉਹਨਾਂ ਦੇ ਵਿੱਚ ਕੋਈ ਤਰੇੜ ਨਹੀਂ ਆਈ। ਠੀਕ ਹੈ, ਆਮ ਲੋਕਾਂ ਦੇ ਵਿੱਚ ਇੱਕ ਭਾਵਨਾ ਚਲੀ ਗਈ ਵੀ ਤੁਰਕੀ ਨੇ ਪਾਕਿਸਤਾਨ ਨੂੰ ਹਥਿਆਰ ਦਿੱਤੇ, ਹਥਿਆਰ ਤਾਂ ਹੋਰ ਲੋਕਾਂ ਨੇ, ਹੋਰ ਦੇਸ਼ਾਂ ਨੇ ਵੀ ਦਿੱਤੇ ਆ ਪਾਕਿਸਤਾਨ ਨੂੰ, ਉਹਨਾਂ ਤੇ ਨਹੀਂ, ਤੁਰਕੀ ਦੇ ਉੱਤੇ ਨਿਗਾਹ ਹੋ ਗਈ। ਚਲੋ ਨਿਗਾਹ ਹੋ ਗਈ ਜਾਂ ਨਾ ਹੋ ਗਈ ਵੱਖਰੀ ਗੱਲ। ਜਾਣੀ ਉਸ ਨੇ ਕਿਹਾ, ਜੌਨ ਬ੍ਰਿਟਾਸ ਨੇ, ਸੀਪੀਐਮ ਦਾ ਮੈਂਬਰ ਹੈ ਜਿਹੜਾ, ਉਸੇ ਡੈਲੀਗੇਸ਼ਨ ਦੇ ਵਿੱਚ ਉੱਥੇ ਨਾਲ ਹੀ ਤੁਰਿਆ ਫਿਰਦਾ, ਇਕੱਠੇ ਹੀ ਗਏ ਹੈ, ਤੇ ਉਹਨੇ ਕਿਹਾ ਵੀ ਇਹ ਤਾਂ ਫਿਰ ਨਰਿੰਦਰ ਮੋਦੀ ਜੀ ਨੇ ਉਦੋਂ ਜਦੋਂ ਉੱਥੇ ਭੁਚਾਲ ਆਇਆ, ਬਹੁਤ ਵੱਡੀ ਤਬਾਹੀ ਮੱਚੀ, ਮਨੁੱਖਤਾ ਦੇ ਆਧਾਰ ਤੇ ਦੁਨੀਆ ਭਰ ਦਾ ਵੱਡਾ ਨੇਤਾ ਬਣਨ ਦੇ ਲਈ ਆਪਰੇਸ਼ਨ ਜਿਹੜਾ ਦੋਸਤ ਲਾਂਚ ਕੀਤਾ ਸੀਗਾ, ਆਪਰੇਸ਼ਨ ਦੋਸਤ ਲਾਂਚ ਕਰਨ ਦੇ ਵਿੱਚ ਬਹੁਤ ਬੜੀ ਵੱਡੀ ਪੱਧਰ ਦੇ ਉੱਤੇ ਉਹਦੀ ਹੈਲਪ ਕੀਤੀ ਸੀ ਨਰਿੰਦਰ ਮੋਦੀ ਜੀ ਨੇ, ਫਿਰ ਤੁਸੀਂ ਮੋਦੀ ਜੀ ਨੂੰ ਕਿਉਂ ਨਹੀਂ ਕਹਿ ਰਹੇ? ਸੋ ਇਹ ਜਿਹੜੀ ਚੀਜ਼ ਹੈ, ਅਸੀਂ ਸਮਝਦੇ ਹਾਂ ਵੀ ਲੋਕਾਂ ਦੀ ਨਿਗਾਹ 'ਚ ਸ਼ਸ਼ੀ ਥਰੂਰ ਜੀ ਇੱਕ ਬਹੁਤ ਸਿਆਣੇ ਸੁਲਝੇ ਹੋਏ, ਕਿਉਂਕਿ ਉਹ ਯੂ ਐਨ ਓ ਦੇ ਵਿੱਚ ਵੀ ਰਹੇ ਹੈ ਤੇ ਭਾਰਤ ਦਾ ਪੱਖ ਰੱਖਦੇ ਰਹੇ ਹੈ ਕਿੰਨੇ ਸਾਲ, ਉਹ ਉਹਨਾਂ ਦਾ ਜਿਹੜਾ ਉਹ ਇਮੇਜ ਹੈ, ਜਿਹੜੀ ਉਹਨਾਂ ਦੀ ਉਹ ਇੱਕ ਬਣੀ ਹੋਈ ਹੈ ਲੋਕਾਂ ਦੇ ਦਿਮਾਗਾਂ ਦੇ ਵਿੱਚ, ਉਹ ਆਪਣੇ ਆਪ ਹੀ ਉਹਨੂੰ ਉਹ ਤਾਰ-ਤਾਰ ਕਰ ਰਹੇ ਹੈ ਇਹ ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਅਸੀਂ ਜਿਹੜੀ ਕਰਨੀ ਚਾਹੁੰਦੇ ਹਾਂ ਕਿ ਯੂਪੀ ਦੇ ਵਿੱਚ ਅਲੀਗੜ੍ਹ ਦੇ ਵਿੱਚ ਆਪਰੇਸ਼ਨ ਆਪਣੇ ਆਹ ਪਹਿਲਗਾਮ ਹੋ ਕੇ ਹਟਿਆ, ਫਿਰ ਉਹ ਪਹਿਲਗਾਮ ਵਾਲੇ ਅੱਤਵਾਦੀਆਂ ਦਾ ਕੰਮ ਹੈ ਵੀ ਧਰਮ ਪੁੱਛ ਕੇ ਮਾਰਨ ਦਾ ਮਤਲਬ ਹੈ ਭਾਰਤ ਦੇ ਅੰਦਰ ਹਿੰਦੂਆਂ ਮੁਸਲਮਾਨਾਂ ਦੇ ਫਸਾਦ ਸ਼ੁਰੂ ਹੋ ਜਾਣ। ਯੂਪੀ ਦੀ ਦੇ ਵਿੱਚ ਆ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਕੱਲ੍ਹ ਫੇਰ ਅਲੀਗੜ੍ਹ ਦੇ ਵਿੱਚ ਕੁਛ ਜਿਹੜੇ ਜਿਹੜੇ ਅਖੌਤੀ ਗਊ ਹੱਕੇ ਰੱਖਿਅਕ ਨੇ, ਉਹਨਾਂ ਨੇ ਇੱਕ ਟਰੱਕ ਨੂੰ ਘੇਰਿਆ, ਉਹਨੂੰ ਅੱਗ ਲਾਈ ਤੇ ਉਹਦੇ ਵਿੱਚ ਜਿਹੜੇ ਸਵਾਰ ਚਾਰ ਬੰਦੇ ਸੀਗੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਤੇ ਉਹ ਜ਼ਖਮੀ ਹਾਲਤ 'ਚ ਪਏ ਆ ਅੰਦਰ। ਇਲਜ਼ਾਮ ਇਹ ਲਾਇਆ ਵੀ ਇਹ ਗਊ ਦਾ ਮਾਸ ਲੈ ਕੇ ਜਾ ਰਹੇ ਸੀ ਟਰੱਕ ਦੇ ਵਿੱਚ। ਸੋ ਉਹ ਅਜੇ ਪਤਾ ਨਹੀਂ ਵੀ ਉਹ ਗਊ ਦਾ ਮਾਸ ਹੈ ਜਾਂ ਨਹੀਂ ਹੈ ਜਾਂ ਕੀ ਹੈ। ਪੁਲਿਸ ਨੇ ਤਿੰਨ ਜਣੇ ਸਿਰਫ ਗ੍ਰਿਫਤਾਰ ਕੀਤੇ ਹੈ ਤੇ ਐਫ ਆਈ ਆਰ ਡਬਲ ਕਰ ਦਿੱਤੀਆਂ। ਇੱਕ ਐਫ ਆਈ ਆਰ ਉਹਨਾਂ ਕੁੱਟ ਖਾਣ ਵਾਲਿਆਂ ਦੇ ਉੱਤੇ ਕਰ ਦਿੱਤੀ ਵੀ ਉਹ ਜਿਹੜਾ ਉਹਨਾਂ ਦਾ ਵੀ ਉਹ ਗਊ ਮਾਸ ਲਿਜਾਂਦੇ ਸੀ ਜਾਂ ਨਾ, ਹਾਲੇ ਉਹਦੀ ਪੁਸ਼ਟੀ ਹੋਣੀ ਹੈ। ਦੂਜੀ ਉਹਨਾਂ ਵਿਅਕਤੀਆਂ ਤੇ ਕੀਤੀ ਹੈ ਤੀਹ ਦੇ ਉੱਤੇ, ਉਹਨਾਂ ਚੋਂ ਤਿੰਨ ਜਣੇ ਗ੍ਰਿਫਤਾਰ ਕੀਤੇ ਹੈ। ਅਸੀਂ ਸਮਝਦੇ ਹਾਂ ਵੀ ਜੇ ਦੇਸ਼ ਇਹ ਸਮਝੇ ਕਿ ਅੱਤਵਾਦੀਆਂ ਦਾ ਕੰਮ ਵੀ ਹਿੰਦੂਆਂ ਤੇ ਮੁਸਲਮਾਨਾਂ 'ਚ ਟਕਰਾਅ ਪੈਦਾ ਕਰਨਾ ਹੈ ਤੇ ਇਹਨਾਂ ਅਖੌਤੀ ਗਊ ਰੱਖਿਅਕਾਂ ਦਾ ਕੰਮ ਵੀ ਹਿੰਦੂਆਂ ਮੁਸਲਮਾਨਾਂ 'ਚ ਟਕਰਾਅ ਪੈਦਾ ਕਰਨਾ ਹੈ, ਇਹ ਇੱਕੋ ਜਿਹਾ ਹੈ, ਇਹ ਵੀ ਅੱਤਵਾਦੀ ਨੇ, ਇਹਨਾਂ ਦੇ ਉੱਤੇ ਵੀ ਇਸ ਤਰ੍ਹਾਂ ਦੀਆਂ ਧਾਰਾਵਾਂ ਦੇ ਥੱਲੇ ਪਰਚਾ ਦਰਜ ਹੋਣਾ ਚਾਹੀਦਾ। ਦੂਜਾ, ਮੰਨ ਲਓ ਉਹ ਲੈ ਕੇ ਜਾ ਰਹੇ ਹੈ, ਉਹ ਸ਼ਿਕਾਇਤ ਕਰਨ ਪੁਲਿਸ ਕੋਲ, ਪੁਲਿਸ ਕਾਰਵਾਈ ਕਰੇ, ਪੁਲਿਸ ਉਹਦੀ ਇਨਵੈਸਟੀਗੇਸ਼ਨ ਕਰੇ। ਆਪਣੇ ਆਪ ਕਾਨੂੰਨ ਆਪਣੇ ਹੱਥ 'ਚ ਲੈ ਕੇ ਕਿਸੇ ਦੀ ਗੱਡੀ ਨੂੰ ਅੱਗ ਲਾ ਦੇਣੀ ਤੇ ਬੰਦੇ ਕੁੱਟ ਦੇਣੇ, ਇਹ ਮੌਬ ਲਿੰਚਿੰਗ ਹੈ। ਇਹੀ ਗੱਲ ਜਿਹੜੀ ਹੈ ਪ੍ਰੋਫੈਸਰ ਮਹਿਮੂਦਾਬਾਦ ਨੇ ਆਪਣੀ ਪੋਸਟ 'ਚ ਲਿਖੀ ਹੈ ਵੀ ਅਸਲੀ ਗੱਲ ਤਾਂ ਤੁਸੀਂ ਇਕੱਲਾ ਇੱਕ ਉਹਨਾਂ ਦੀ ਫੋਟੋ ਲਾਤੀ, ਉਹਨਾਂ ਨੂੰ ਲਾਤਾ ਚੰਗਾ ਹੈ, ਜਿਹੜੀ ਹੈ ਆਪਣਾ ਸੋਫੀਆ ਕੁਰੈਸ਼ੀ ਤੇ ਦੂਸਰਾ, ਤਾਂ ਅਸੀਂ ਅਸਲ 'ਚ ਸੁਨੇਹਾ ਦੇਵਾਂਗੇ ਦੁਨੀਆ ਨੂੰ ਵੀ ਅਸੀਂ ਇੱਕ ਹਾਂ। ਜੇ ਇਹਨਾਂ ਘਟਨਾਵਾਂ ਦੇ ਉੱਤੇ ਵੀ ਆਮ ਜਿਹੜੇ ਬੰਦੇ ਹੈ ਉਹ ਬੋਲਣ ਵੀ ਇਹ ਗਲਤ ਹੈ, ਉਹ ਹਿੰਦੂ ਨਹੀਂ ਹੈਗੇ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਹੈ। ਸੋ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਵੀ ਦੱਸਿਆ ਜਾ ਰਿਹਾ ਹੈ ਵੀ ਇੱਕ ਮਈ ਨੂੰ ਮੱਧ ਪ੍ਰਦੇਸ਼ ਦੇ ਵਿੱਚ ਕੁਝ ਪੱਤਰਕਾਰਾਂ ਨੂੰ ਇੱਕ ਐਸ ਪੀ ਨੇ ਆਪਣੇ ਦਫ਼ਤਰ 'ਚ ਬੁਲਾਇਆ ਤੇ ਕੁੱਟਿਆ ਤੇ ਉਹਦਾ ਰੌਲਾ ਵੀ ਪੈਂਦਾ ਰਿਹਾ। ਉਹਨਾਂ ਤੋਂ ਨੇ ਵੀਡੀਓ ਬਣਾ ਕੇ ਭੇਜਤੀ, ਫਿਰ ਉਹਨਾਂ ਨੂੰ ਕੁੱਟਾ, ਫਿਰ ਦੁਬਾਰਾ ਘੇਰ ਕੇ ਕਿਹਾ ਵੀ ਅਸੀਂ ਇਹ ਵੀਡੀਓ ਵੈਸੇ ਬਣਾਈ ਹੈ, ਤੇ ਫਿਰ ਉਹਨਾਂ ਨੇ ਜਾ ਕੇ ਡੀਜੀਪੀ ਨੂੰ ਸ਼ਿਕਾਇਤ ਕੀਤੀ, ਡੀਜੀਪੀ ਨੇ ਕੁਝ ਨਹੀਂ ਕੀਤਾ, ਫਿਰ ਉਹਨਾਂ ਨੇ ਪ੍ਰੈਸ ਕਾਉਂਸਲ ਆਫ ਇੰਡੀਆ ਦੇ ਕੋਲ ਸ਼ਿਕਾਇਤ ਕੀਤੀ ਹੈ। ਜਾਣੀ ਇਸ ਕਿਸਮ ਦਾ ਵੀ ਉਹ ਐਸਪੀ ਕਹਿੰਦਾ ਵੀ ਉਹ ਤਾਂ ਗੁੰਡਾ ਗਰੋਹ ਸੀਗਾ, ਉਹ ਪੱਤਰਕਾਰ ਨਹੀਂ ਹੈ, ਉਹ ਤਾਂ ਬਲੈਕਮੇਲਰ ਨੇ। ਮੰਨ ਲਓ ਉਹ ਬਲੈਕਮੇਲਰ ਨੇ, ਉਹਨਾਂ ਦੇ ਉੱਤੇ ਪਰਚਾ ਦਰਜ ਕਰੋ ਨਾ ਵੀ ਉਹ ਬਲੈਕਮੇਲਰ ਨੇ, ਕਿਹੜੀ ਬਲੈਕਮੇਲਿੰਗ ਕੀਤੀ, ਉਹਦਾ ਉਹਦਾ ਉਸ ਤਰ੍ਹਾਂ ਦਾ ਪਰਚਾ ਬਣਾਓ। ਤੁਸੀਂ ਬੁਲਾ ਕੇ ਥਾਣੇ ਉਹਨਾਂ ਆਪਣੇ ਆਪਣੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਕੁਟਾ ਰਹੇ ਹੋ। ਜਿਹੜੇ ਪੁਲਿਸ ਵਾਲੇ, ਦੱਸਿਆ ਜਾਂਦਾ ਵੀ ਜਿਹੜੇ ਪੁਲਿਸ ਵਾਲੇ ਉਹਨਾਂ ਦੀਆਂ ਖਬਰਾਂ ਕਰਕੇ ਸਸਪੈਂਡ ਹੋਏ ਆ ਪਿਛਲੇ ਸਮੇਂ 'ਚ, ਉਹਨਾਂ ਨੂੰ ਸੱਦ ਕੇ ਉਹਨਾਂ ਤੋਂ ਕੁਟਵਾਇਆ ਗਿਆ। ਸੋ ਇਹ ਨਿਰੀ ਗੁੰਡਾਗਰਦੀ ਹੈ, ਸਰਕਾਰੀ ਗੁੰਡਾਗਰਦੀ ਹੈ। ਅਸੀਂ ਇਹਦੀ ਨਿੰਦਿਆ ਕਰਦੇ ਹਾਂ ਤੇ ਐਮਪੀ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਸ ਦੀ ਇਨਕੁਆਇਰੀ ਕਰਕੇ ਉਹਦੇ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।